ਮੁਰਦਾਬਾਦ। ਜੈ ਭੀਮ। ਜੈ ਭਾਰਤ। ਜੈ ਭੀਮ। ਜੈ ਭਾਰਤ। ਜੈ ਭੀਮ। ਜੈ ਭਾਰਤ। ਜੈ ਭੀਮ।
ਸੈਂਟਰ ਗਵਰਨਮੈਂਟ ਅੱਜ ਕਰਨ ਜਾ ਰਹੀ ਹੈ, ਦਲਿਤਾਂ ਨੂੰ ਦਬਾਇਆ ਜਾ ਰਿਹਾ, ਜਾਤ ਪਾਤ ਦੇ ਆਧਾਰ ਤੇ ਲੜਾਇਆ ਜਾ ਰਿਹਾ, ਇੱਕ ਦੂਜੇ ਵੀ ਵੰਡੀਆਂ ਪਾਈਆਂ ਜਾ ਰਹੀਆਂ ਜ਼ਬਰਦਸਤੀ। ਆਪਾਂ ਕਈ ਜਗ੍ਹਾ ਦੇਖਦੇ ਹਾਂ, ਮਿਨੋਰਟੀ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਮ ਆਪਾਂ ਰੂਟੀਨ ਦੇ ਵਿੱਚ ਵੀ ਦੇਖਦੇ ਆ ਵੀ ਕਿਤੇ ਨਾ ਕਿਤੇ ਬੰਦੇ ਕੁੱਟਮਾਰ ਹੁੰਦੀ ਆ ਔਰ ਉਹ ਇਹ ਕਿਹਾ ਜਾਂਦਾ ਵੀ ਚਲੋ ਧੱਕਾ ਵੀ ਕਰਦੇ ਆ ਵੀ ਬੋਲੋ ਜੀ ਜੈ ਸ਼੍ਰੀ ਰਾਮ ਦੇ ਨਾਅਰੇ ਲਾਓ। ਮੁਸਲਮਾਨਾਂ ਨੂੰ ਬਹੁਤ ਮਤਲਬ ਕੁੱਟ ਵੱਢ ਕੇ ਉਹਨਾਂ ਨੂੰ ਕਿਹਾ ਜਾਂਦਾ।
ਜਿੰਦਾਬਾਦ, ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪ੍ਰਿਯੰਕਾ ਗਾਂਧੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਦਾ ਮਕਸਦ ਇੱਕੋ ਇੱਕ ਸਾਰਿਆਂ ਦਾ ਮਕਸਦ ਹੈ ਕਿ ਜਿਹੜਾ ਬੀਜੇਪੀ ਸਰਕਾਰ ਨੇ ਆਪਾਂ ਨੂੰ ਧਰਮਾਂ ਦੇ ਆਧਾਰ ਤੇ ਵੰਡਣਾ ਸ਼ੁਰੂ ਕਰ ਦਿੱਤਾ, ਜਾਤਾਂ ਪਾਤਾਂ ਦੇ ਆਧਾਰ ਤੇ ਵੰਡਣਾ ਸ਼ੁਰੂ ਕਰ ਦਿੱਤਾ, ਉਸੇ ਚੀਜ਼ ਦਾ ਵਿਰੋਧ ਕਾਂਗਰਸ ਪਾਰਟੀ ਸ਼ੁਰੂ ਤੋਂ ਕਰਦੀ ਆ ਰਹੀ ਹੈ।
ਜੈ ਭੀਮ, ਜੈ ਸੰਵਿਧਾਨ। ਬੀਜੇਪੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ।
ਕਾਂਗਰਸ ਹਾਈ ਕਮਾਂਡ ਦੇ ਸੱਦੇ ਤੇ ਬਲਾਕ ਕਾਂਗਰਸ ਕਮੇਟੀ nurpurbedi ਵੱਲੋਂ ਬਲਾਕ ਪ੍ਰਧਾਨ ਅਵਤਾਰ ਚੌਧਰੀ ਦੀ ਅਗਵਾਈ ਹੇਠ ਰਾਹੁਲ ਗਾਂਧੀ ਵੱਲੋਂ ਸ਼ੁਰੂ ਕੀਤੀ ਗਈ ਸੰਵਿਧਾਨ ਬਚਾਓ ਯਾਤਰਾ ਦੇ ਤਹਿਤ nurpurbedi ਵਿਖੇ ਪਿਲਕਣ ਵਾਲੇ ਥੜੇ ਦੇ ਨਜ਼ਦੀਕ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਪਿੰਡਾਂ ਤੋਂ ਆਏ ਕਾਂਗਰਸੀ ਆਗੂਆਂ ਤੇ ਵਰਕਰ ਨੇ ਕੇਂਦਰ ਦੀ ਮੋਦੀ ਸਰਕਾਰ ਅਤੇ ਕੇਂਦਰੀ ਮੰਤਰੀ ਅਮਿਤ ਸ਼ਾਹ ਖਿਲਾਫ ਜੰਮ ਕੇ ਨਾਅਰੇਬਾਜ਼ੀ ਕਰਦਿਆਂ ਕਿਹਾ ਕਿ ਜੋ ਬੀਤੇ ਦਿਨੀ ਅਮਿਤ ਸ਼ਾਹ ਵੱਲੋਂ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਖਿਲਾਫ ਗਲਤ ਟਿੱਪਣੀ ਕੀਤੀ ਸੀ, ਉਸ ਦੇ ਨਾਲ ਕੇਂਦਰ ਸਰਕਾਰ ਦਾ ਦਲਿਤ ਵਿਰੋਧੀ ਚਿਹਰਾ ਨੰਗਾ ਹੋਇਆ ਹੈ। ਉਹਨਾਂ ਕਿਹਾ ਕਿ ਕੇਂਦਰ ਦੀ ਸਰਕਾਰ ਲੋਕਾਂ ਨੂੰ ਧਰਮਾਂ ਦੇ ਨਾਂ ਤੇ ਵੰਡਣ ਦੀ ਕੋਸ਼ਿਸ਼ ਕਰਕੇ ਮੁੜ ਤੋਂ ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜੋ ਕਿ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਕਾਂਗਰਸ ਪਾਰਟੀ ਵੱਲੋਂ ਕੇਂਦਰੀ ਮੰਤਰੀ ਅਮਿਤ ਸ਼ਾਹ ਤੇ ਕੇਂਦਰ ਸਰਕਾਰ ਦਾ ਉਦੋਂ ਤੱਕ ਵਿਰੋਧ ਜਾਰੀ ਰਹੇਗਾ ਜਦ ਤੱਕ ਅਮਿਤ ਸ਼ਾਹ ਵੱਲੋਂ ਬਾਬਾ ਸਾਹਿਬ ਖਿਲਾਫ ਕੀਤੀ ਗਈ ਟਿੱਪਣੀ ਲਈ ਮਾਫੀ ਮੰਗ ਕੇ ਅਸਤੀਫਾ ਨਹੀਂ ਦਿੱਤਾ ਗਿਆ। ਇਸ ਮੌਕੇ ਕਾਂਗਰਸੀ ਆਗੂਆਂ ਨੇ ਕਿਹਾ ਕਿ ਜੇਕਰ ਬਾਬਾ ਸਾਹਿਬ ਵੱਲੋਂ ਭਾਰਤ ਦਾ ਸੰਵਿਧਾਨ ਨਾ ਤਿਆਰ ਕੀਤਾ ਜਾਂਦਾ ਤਾਂ ਅੱਜ ਮੁੜ ਤੋਂ ਅਸੀਂ ਅੰਗਰੇਜ਼ਾਂ ਦੇ ਗੁਲਾਮ ਹੋ ਜਾਂਦੇ। ਉਹਨਾਂ ਵੱਲੋਂ ਦਿੱਤੇ ਗਏ ਸੰਵਿਧਾਨ ਦੇ ਕਾਰਨ ਹੀ ਅੱਜ ਅਸੀਂ ਲੋਕਤੰਤਰੀ ਢਾਂਚੇ ਵਿੱਚ ਆਜ਼ਾਦੀ ਨਾਲ ਜੀ ਰਹੇ ਹਨ। ਬਿਊਰੋ ਰਿਪੋਰਟ, Mera Punjab News।
ਕੋ ਜਿਸ ਤਰ੍ਹਾਂ ਕਿ ਕਾਂਗਰਸ ਹਾਈ ਕਮਾਂਡ ਸ਼੍ਰੀ ਰਾਹੁਲ ਗਾਂਧੀ ਖੜਗੇ ਜੀ ਨੇ ਸਾਨੂੰ ਇਹ ਔਰ ਸਾਡੇ ਹਲਕਾ ਇੰਚਾਰਜ ਸਾਹਿਬ ਬਰਿੰਦਰ ਸਿੰਘ ਢਿੱਲੋਂ ਨੇ ਡਿਊਟੀ ਲਗਾਈ ਹੈ। ਇਹ ਮਨੋਵਾਦੀ ਜਿਹੜੀ ਸੋਚ ਹੈ ਕੇਂਦਰ ਸਰਕਾਰ ਦੀ, ਇਹ ਜਾਤਾਂ ਪਾਤਾਂ 'ਚ ਵੰਡਣ ਦੀ, ਸੰਵਿਧਾਨ ਹੈ ਜਿਹੜਾ, ਇਹ ਅਸਲ ਦੇ ਵਿੱਚ 26 ਜਨਵਰੀ ਕੱਲ੍ਹ ਜਿਵੇਂ ਆਉਣ ਵਾਲੀ ਹੈ 1950, ਮੁਲਕ ਤਾਂ ਆਜ਼ਾਦ ਹੋਇਆ 15 ਅਗਸਤ 1947 ਨੂੰ, ਲੇਕਿਨ ਆਜ਼ਾਦੀ ਜਿਹੜੀ ਸਾਨੂੰ ਮਿਲੀ ਹੈ ਉਹ ਸੰਵਿਧਾਨ ਤੋਂ ਬਾਅਦ ਹੀ ਮਿਲੀ ਹੈ, ਜਿਹਦੇ ਵਿੱਚ ਕਿ ਸਾਨੂੰ ਆਪਣੇ ਹੱਕਾਂ ਲਈ ਬੋਲਣ ਦਾ, ਆਪਣੇ ਵੋਟ ਦੇ ਅਧਿਕਾਰ ਦਾ, ਆਪਣੀਆਂ ਗੱਲਾਂ ਰੱਖਣ ਦਾ ਜਾਂ ਕਿਸੇ ਤਰ੍ਹਾਂ ਦੀ ਪ੍ਰੋਟੈਸਟ ਕਰਨ ਦਾ ਪੂਰਾ ਅਧਿਕਾਰ ਦਿੱਤਾ ਗਿਆ।
ਲੇਕਿਨ ਜੋ ਇਹ ਸੈਂਟਰ ਗਵਰਨਮੈਂਟ ਅੱਜ ਕਰਨ ਜਾ ਰਹੀ ਹੈ, ਦਲਿਤਾਂ ਨੂੰ ਦਬਾਇਆ ਜਾ ਰਿਹਾ, ਜਾਤ ਪਾਤ ਦੇ ਆਧਾਰ ਤੇ ਲੜਾਇਆ ਜਾ ਰਿਹਾ, ਇੱਕ ਦੂਜੇ ਵੀ ਵੰਡੀਆਂ ਪਾਈਆਂ ਜਾ ਰਹੀਆਂ, ਜ਼ਬਰਦਸਤੀ ਆਪਾਂ ਕਈ ਜਗ੍ਹਾ ਦੇਖਦੇ ਹਾਂ ਮਿਨੋਰਟੀ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਮ ਆਪਾਂ ਰੂਟੀਨ ਦੇ ਵਿੱਚ ਵੀ ਦੇਖਦੇ ਆ ਵੀ ਕਿਤੇ ਨਾ ਕਿਤੇ ਬੰਦੇ ਕੁੱਟਮਾਰ ਹੁੰਦੀ ਹੈ ਔਰ ਉਹ ਇਹ ਕਿਹਾ ਜਾਂਦਾ ਵੀ ਚਲੋ ਧੱਕਾ ਵੀ ਕਰਦੇ ਆ ਵੀ ਬੋਲੋ ਜੀ ਜੈ ਸ਼੍ਰੀ ਰਾਮ ਦੇ ਨਾਅਰੇ ਲਾਓ। ਮੁਸਲਮਾਨਾਂ ਨੂੰ ਬਹੁਤ ਮਤਲਬ ਕੁੱਟ ਵੱਢ ਕੇ ਉਹਨਾਂ ਨੂੰ ਕਿਹਾ ਜਾਂਦਾ। ਇਹ ਇੱਕ ਐਦਾਂ ਦਾ ਮੁਲਕ ਹੈ ਸਾਡਾ, ਵੱਖ-ਵੱਖ ਜਾਤੀਆਂ ਇੱਥੇ ਰਹਿੰਦੀਆਂ, ਵੱਖ-ਵੱਖ ਧਰਮ ਹੈ ਉਰੇ, ਵੱਖ-ਵੱਖ ਭਾਸ਼ਾ ਹੈ। ਸਾਰਿਆਂ ਨੂੰ ਆਪਣਾ ਅਧਿਕਾਰ ਆ ਵੀ ਆਪਣੇ ਆਪਣੇ ਮੁਤਾਬਿਕ ਜ਼ਿੰਦਗੀ ਜੀਓ, ਆਪਣੇ ਆਪਣੇ ਮੁਤਾਬਿਕ ਆਪਣੇ ਹੱਕਾਂ ਦੀ ਲੜਾਈ ਲੜੋ। ਲੇਕਿਨ ਇੰਨਾ ਧੱਕਾਸ਼ਾਹੀ ਹੋ ਰਹੀ ਹੈ, ਇਹ ਤਾਂ ਅੰਗਰੇਜ਼ਾਂ ਸਰਕਾਰ ਦੇ ਵਿੱਚ ਜਿੱਦਾਂ ਉਹਨਾਂ ਨੇ ਕਰਿਆ ਸੀ, ਵੰਡੀਆਂ ਪਾ ਪਾ ਕੇ ਮੁਲਕ ਨੂੰ ਵੰਡਤਾ, ਉਦਾਂ ਹੀ ਅੱਜ ਹਾਲਾਤ ਦੁਬਾਰਾ ਪੈਦਾ ਕਰਤੇ ਵੀ ਇਹ ਇਸ ਜਾਤ ਦਾ, ਇਹ ਇਸ ਜਾਤ ਦਾ, ਇਹਨੂੰ ਇਦਾਂ ਕਰ ਦਿਓ, ਇਹਨੂੰ ਇਦਾਂ ਕਰ ਦਿਓ। ਜਦ ਕਿ ਇਹ VOTING ਦਾ ਅਧਿਕਾਰ ਵੀ ਈਵਨ ਲੇਡੀਜ਼ ਨੂੰ ਵੀ, ਉਹ ਵੀ ਸਾਰਾ ਸੰਵਿਧਾਨ ਨੇ ਸਾਨੂੰ ਦਿੱਤਾ ਹੈਗਾ। ਇਹਦੇ ਤਹਿਤ ਅੱਜ ਅਸੀਂ ਪ੍ਰੋਟੈਸਟ ਕਰਨ ਜਾ ਰਹੇ ਹਾਂ। ਇਹਨਾਂ ਗੱਲਾਂ ਨੂੰ ਮੈਂ ਜ਼ਿਆਦਾ ਨਹੀਂ ਕਹਿੰਦਾ ਹੋਇਆ, ਇਹੀ ਗੱਲ ਕਰਾਂਗਾ ਵੀ ਇਹ ਜਿਹੜੀ ਮਨੂਵਾਦੀ ਸੋਚ ਵਾਲੇ ਲੋਕ ਹੈ, ਇਹਨਾਂ ਨੂੰ ਸੁਧਰ ਜਾਣਾ ਚਾਹੀਦਾ, ਇਹਨਾਂ ਨੂੰ ਇੰਨਾ ਧੱਕਾ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਬਹੁਤ ਸ਼ਰੀਫ ਔਰ ਆਮ ਜਿਹੜੀ ਜਨਤਾ ਹੈ ਉਹ ਇਹਨਾਂ ਬਾਰੇ ਅਵੇਅਰ ਨਹੀਂ ਹੈ, ਜਿਨ੍ਹਾਂ ਨੂੰ ਕਿ ਇੰਨੀਆਂ ਗੱਲਾਂ ਦਾ ਪਤਾ ਹੋਵੇ। ਆਮ ਜਨਤਾ ਕੀ ਹੈ, ਮਗਰ ਲੱਗ ਕੇ ਕੋਈ ਨਾ ਕੋਈ ਕਾਰਾ ਇਹੋ ਜਿਹਾ ਕਰ ਜਾਂਦੀ ਹੈ ਜਿਹਦੇ ਨਾਲ ਸਾਨੂੰ ਸਾਰਿਆਂ ਨੂੰ ਉਹ ਖਮਿਆਜੇ ਭੁਗਤਣੇ ਪੈਂਦੇ ਆ। ਸੋ ਇਹਨਾਂ ਗੱਲਾਂ ਨੂੰ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਇਹੀ ਗੱਲ ਕਹਾਂਗਾ ਵੀ ਬਹੁਤ ਵਧੀਆ ਤਰੀਕੇ ਨਾਲ ਇਸ ਦੇਸ਼ ਨੂੰ ਵੰਡੀਆਂ 'ਚ ਨਾ ਪਾਓ, ਪਿਆਰ ਆਪਸ 'ਚ ਪਿਆਰ ਰਹਿਣ ਦਿਓ, ਸਾਰਿਆਂ ਨੂੰ ਇਕੱਠੇ ਰਹਿਣ ਦਾ, ਇਕਜੁੱਟ ਹੋਣ ਦਾ ਇਹ ਸਾਰਿਆਂ ਨੂੰ ਮੈਂ ਸੱਦਾ ਦਿੰਦਾ।
ਦੇਖੋ ਜੀ, ਇਹ ਜਿਹੜਾ ਪ੍ਰੋਟੈਸਟ ਕਾਂਗਰਸ ਪਾਰਟੀ ਪੂਰੇ ਦੇਸ਼ ਭਰ ਦੇ ਉੱਤੇ ਕਰਨ ਜਾ ਰਹੀ ਹੈ ਔਰ ਕਰਦੀ ਪਈ ਹੈ, ਉਸ ਦੇਸ਼ ਭਰ ਦੇ ਪ੍ਰੋਟੈਸਟ ਨੂੰ ਅਸੀਂ ਅੱਜ ਬਲਾਕ ਪੱਧਰ ਤੇ ਲੈ ਕੇ ਆਏ ਹਾਂ। ਅਸੀਂ ਜੇ ਸਾਡਾ ਬਲਾਕ ਹੈ ਨੂਰਪੁਰਬੇਦੀ ਬਲਾਕ ਤੋਂ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਕਾਂਗਰਸ ਪਾਰਟੀ ਦੇ ਜਿਹੜੇ ਲੋਕਲ ਸੀਨੀਅਰ ਆਗੂ, ਕਾਂਗਰਸ ਪਾਰਟੀ ਦੇ ਬੁਲਾਰੇ, ਸੀਨੀਅਰ ਨੇਤਾ ਸਾਰੇ ਇੱਥੇ ਇਕੱਤਰਤ ਹੋਏ ਹੈ। ਇਕੱਤਰਤ ਹੋਣ ਦਾ ਮਕਸਦ ਇੱਕੋ ਇੱਕ ਸਾਰਿਆਂ ਦਾ ਮਕਸਦ ਹੈ ਕਿ ਜਿਹੜਾ ਬੀਜੇਪੀ ਸਰਕਾਰ ਨੇ ਆਪਾਂ ਨੂੰ ਧਰਮਾਂ ਦੇ ਆਧਾਰ ਤੇ ਵੰਡਣਾ ਸ਼ੁਰੂ ਕਰ ਦਿੱਤਾ, ਜਾਤਾਂ ਪਾਤਾਂ ਦੇ ਆਧਾਰ ਤੇ ਵੰਡਣਾ ਸ਼ੁਰੂ ਕਰ ਦਿੱਤਾ, ਉਸੇ ਚੀਜ਼ ਦਾ ਵਿਰੋਧ ਕਾਂਗਰਸ ਪਾਰਟੀ ਸ਼ੁਰੂ ਤੋਂ ਕਰਦੀ ਆ ਰਹੀ ਹੈ ਤੇ ਹੁਣ ਕੀ ਹੈ, ਇਹ ਹੁਣ ਵੀ ਅਸੀਂ ਉਸੇ ਚੀਜ਼ ਦਾ ਵਿਰੋਧ ਕਰਦੇ ਆ ਰਹੇ ਹਾਂ। ਤੇ ਜਿਹੜਾ ਸੰਵਿਧਾਨ ਦਾ ਕੰਮ ਕਰਦੇ ਪਏ ਆ ਵੀ ਸੰਵਿਧਾਨ ਦਾ, ਇਹ ਸੰਵਿਧਾਨ ਨੂੰ ਇੱਕ ਪਾਸੇ ਕਿਨਾਰਾ ਕਰਕੇ ਲੋਕਾਂ ਨੂੰ ਗੁੰਮਰਾਹ ਕਰਦੀ ਪਈ ਹੈ ਬੀਜੇਪੀ ਸਰਕਾਰ। ਤੇ ਕਾਂਗਰਸ ਪਾਰਟੀ ਦੇ ਸਾਡੇ ਰਾਹੁਲ ਗਾਂਧੀ ਜਿਹੜੇ ਕਿ ਆਪੋਜੀਸ਼ਨ ਦੇ ਵਿਰੋਧੀ ਧਿਰ ਦੇ ਨੇਤਾ ਹੈ ਲੋਕ ਸਭਾ ਦੇ ਵਿੱਚ, ਉਹਨਾਂ ਨੇ ਜ਼ੋਰਦਾਰ ਤਰੀਕੇ ਨਾਲ ਉੱਥੇ ਇਸ ਚੀਜ਼ ਦਾ ਵਿਰੋਧ ਕੀਤਾ ਤੇ ਕਾਂਗਰਸ ਪਾਰਟੀ ਉਹਨਾਂ ਦੇ ਕਹਿਣ ਦੇ ਉੱਤੇ, ਉਹਨਾਂ ਦੇ ਪੂਰਨੇ ਤੇ ਚੱਲਦੀ ਹੋਈ ਪੂਰੇ ਦੇਸ਼ ਭਰ ਦੇ ਵਿੱਚ ਇਸ ਚੀਜ਼ ਦਾ ਵਿਰੋਧ ਕਰਦੇ ਆ ਤੇ ਉਸੇ ਲੈਵਲ ਦੇ ਉੱਤੇ ਅਸੀਂ ਇਸ ਚੀਜ਼ ਨੂੰ ਬਲਾਕ ਲੈਵਲ ਤੇ ਲੈ ਕੇ ਆਏ ਹਾਂ। ਅਸੀਂ ਅੱਜ ਬਲਾਕ ਨੂਰਪੁਰਬੇਦੀ ਦੇ ਵਿੱਚ ਸੰਵਿਧਾਨ ਬਚਾਓ ਯਾਤਰਾ ਕੱਢਣ ਜਾ ਰਹੇ ਹਾਂ ਤੇ ਅਸੀਂ ਸੰਵਿਧਾਨ ਦੀ ਰੱਖਿਆ ਦੇ ਉੱਤੇ ਲੋਕਾਂ ਨੂੰ ਅਵੇਅਰ ਕਰਾਂਗੇ। ਸੰਵਿਧਾਨ ਬਚਾਓ ਯਾਤਰਾ ਅਸੀਂ ਕੱਢਣ ਜਾ ਰਹੇ ਹਾਂ ਤੇ ਜੋ ਬੀਜੇਪੀ ਸੰਵਿਧਾਨ ਦਾ ਜਿਹੜਾ ਉਹ ਸੰਵਿਧਾਨ ਦੇ ਉੱਤੇ ਲੋਕਾਂ ਨੂੰ ਵੰਡ ਰਹੀ ਹੈ, ਉਹਦਾ ਅਸੀਂ ਵਿਰੋਧ ਕਰਦੇ ਹਾਂ।
ਦੇਖੋ, ਜਿਹੜੀ ਬੀਜੇਪੀ ਪਾਰਟੀ ਹੈ, ਲਗਾਤਾਰ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਣੇ ਹੈ। ਸਾਡੀ ਪਾਰਟੀ ਕਾਂਗਰਸ ਪਾਰਟੀ ਹੈ, ਪਰ ਜਦੋਂ ਕੋਈ ਪ੍ਰਧਾਨ ਮੰਤਰੀ ਦੇਸ਼ ਦਾ ਬਣਦਾ ਹੈ, ਉਹ ਸਮੁੱਚੇ ਦੇਸ਼ ਦਾ ਬਣਦਾ ਹੈ, ਉਹਦੇ ਵਿੱਚ ਕੋਈ ਵੰਡੀ ਦੇ ਆਧਾਰ ਤੇ ਨਹੀਂ ਹੁੰਦਾ। ਜਿਹੜੀ ਉਹਨਾਂ ਨੇ ਟਿੱਪਣੀ ਕੀਤੀ ਅਮਿਤ ਸ਼ਾਹ ਜੀ ਨੇ ਇੱਕ ਬਾਬਾ ਭੀਮ ਰਾਓ ਅੰਬੇਦਕਰ ਜੀ ਤੇ, ਬਹੁਤ ਹੀ ਨਿੰਦਣਯੋਗ ਹੈ। ਉਹਨਾਂ ਲਈ ਬਹੁਤ ਇਹ ਸ਼ਰਮਨਾਕ ਗੱਲ ਹੈ। ਉਹਨਾਂ ਨੂੰ ਇਹੋ ਜਿਹੀ ਟਿੱਪਣੀ ਬਿਲਕੁਲ ਨਹੀਂ ਕਰਨੀ ਚਾਹੀਦੀ ਸੀ। ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ। ਸੋ ਜਿਹੜੀ ਬੀਜੇਪੀ ਪਾਰਟੀ ਹੈ, ਸ਼ੁਰੂ ਤੋਂ ਹੀ ਜਿਹੜੀ ਜਾਤੀ ਦੇ ਆਧਾਰ ਤੇ ਲੋਕਾਂ ਨੂੰ ਵੰਡਦੀ ਹੈ, ਆਰਐਸਐਸ। ਸੋ ਅਸੀਂ ਤਾਂ ਅਮਿਤ ਸ਼ਾਹ ਜੀ ਨੂੰ ਇਹ ਕਹਾਂਗੇ ਕਿ ਪੂਰੇ ਦੇਸ਼ ਤੋਂ ਮਾਫੀ ਮੰਗਣ।
ਅੱਜ ਅਸੀਂ ਜੋ ਇਹ ਸੰਵਿਧਾਨ ਬਚਾਓ ਯਾਤਰਾ ਸ਼ੁਰੂ ਕੀਤੀ ਹੈ, ਇਹਦਾ ਮਕਸਦ ਇਹ ਹੈ ਕਿ ਅਮਿਤ ਸ਼ਾਹ ਜੀ ਸਾਤੋਂ ਆ ਕੇ ਪੂਰੇ ਦੇਸ਼ ਤੋਂ ਜਦ ਤੱਕ ਮਾਫੀ ਨਹੀਂ ਮੰਗਦੇ ਹੈਗੇ, ਕਿਉਂਕਿ ਜੋ ਸੰਵਿਧਾਨ ਡਾਕਟਰ BR Ambedkar ਜੀ ਨੇ ਬਣਾਇਆ ਹੈ, ਉਹ ਲੋਕਤੰਤਰ ਦੇ ਵਾਸਤੇ ਬਣਾਇਆ ਗਿਆ ਹੈ ਔਰ ਲੋਕਾਂ ਦੀ ਸੇਵਾ ਵਾਸਤੇ ਬਣਾਇਆ ਗਿਆ। ਇਹਦੇ ਵਿੱਚ ਸਾਰੇ ਧਰਮਾਂ ਨੂੰ ਤੇ ਸਾਰੇ ਧਰਮਾਂ ਨੂੰ ਇੱਕ ਲੈ ਕੇ ਚੱਲੇ ਪਏ ਆ। ਤੇ ਇਹ ਡਾਕਟਰ BR Ambedkar ਦੇ ਸਿਧਾਂਤਾਂ ਤੇ ਹੀ ਅੱਜ ਤੱਕ ਅਸੀਂ ਆਪਣੇ ਲੋਕਤੰਤਰ ਨੂੰ ਬਚਾ ਕੇ ਰੱਖਿਆ ਹੋਇਆ। ਇਸ ਲੋਕਤੰਤਰ ਨੂੰ ਬਚਾਉਣ ਦੀ ਖਾਤਰ ਅਸੀਂ ਅਮਿਤ ਸ਼ਾਹ ਜੀ ਦਾ, ਬੀਜੇਪੀ ਦੇ ਨੇਤਾ ਅਮਿਤ ਸ਼ਾਹ ਜੀ ਦਾ ਵਿਰੋਧ ਕਰਦੇ ਹਾਂ ਤੇ ਇਸ ਸੰਵਿਧਾਨ ਨੂੰ ਬਚਾਉਣ ਦੀ ਖਾਤਰ ਅੱਜ ਇਹ ਜਿਹੜੀ ਹੈ ਰੈਲੀ, ਕਾਂਗਰਸ ਦੀ ਰੈਲੀ ਰੋਪੜ ਜ਼ਿਲ੍ਹੇ ਵਿੱਚ ਸ਼ੁਰੂ ਕੀਤੀ ਗਈ ਹੈ ਤੇ ਅਸੀਂ ਬਲਾਕ ਪੱਧਰ ਤੇ ਸ਼ੁਰੂ ਕੀਤੀ ਗਈ ਤੇ ਅਸੀਂ ਇਸ ਰੈਲੀ ਦਾ ਸਮਰਥਨ ਕਰਦੇ ਹਾਂ।